ਸੋਸ਼ਲ ਮੀਡੀਆ ਦੇ ਉੱਤੇ ਇੱਕ ਤਰ੍ਹਾਂ ਦਾ ਵਾਦ ਵਿਵਾਦ ਇਹ ਚੱਲ ਰਿਹਾ ਤੇ ਕਿਉਂਕਿ ਅੰਦਰੋਂ ਬਾਹਰੋਂ ਇਹ ਸਭ ਲੋਕ ਇੱਕੋ ਹੀ ਨੇ, ਕਿਉਂਕਿ ਜਦੋਂ ਵੀ ਪੰਜਾਬ ਦੀ ਨੌਜਵਾਨੀ ਕਿਸੇ ਹੋਰ ਮੰਜ਼ਿਲ ਨੂੰ ਤਲਾਸ਼ਦੀ ਆ ਜਾਂ ਕੋਈ ਉਹਨਾਂ ਨੂੰ ਹੋਰ ਕੋਈ ਆਸ ਦੀ ਕਿਰਨ ਦਿਸਦੀ ਆ, ਤੇ ਇਹ ਲੋਕ ਉਦੋਂ ਹੀ ਇਹੋ ਜਿਹੇ ਜਿਹੜੇ ਗਰੁੱਪ ਬਣਾ ਕੇ ਇੱਕ ਦੂਜੇ ਨੂੰ ਭੰਡਣਾ ਸ਼ੁਰੂ ਕਰ ਦਿੰਦੇ ਆ। ਲੋਕਾਂ ਦਾ ਧਿਆਨ ਹਟਾਉਣ ਵਾਸਤੇ ਇਹ ਸਾਰਾ ਸ਼ੜਯੰਤਰ ਜਿਹੜਾ ਰਚਿਆ ਜਾ ਰਿਹਾ। ਅਕਾਲ ਤਖਤ ਦਾ ਜਥੇਦਾਰ ਵੀ ਇਹਨਾਂ ਦਾ ਹੀ ਹੈ, ਇਹਨਾਂ ਦਾ ਹੀ ਉਹ ਲਾਇਆ ਹੋਇਆ ਇੱਕ ਮੁਲਾਜ਼ਮ ਹੈ ਤੇ ਉਹਦੇ ਕੋਲ ਹੀ ਇਹ ਐਪਲੀਕੇਸ਼ਨਾਂ ਲੈ ਕੇ ਤੁਰੇ ਫਿਰਦੇ। ਜੇ ਇਨਸਾਫ ਉਹਨਾਂ ਲੋਕਾਂ ਨੇ ਕਰਨਾ ਹੁੰਦਾ ਤੇ ਉਹ ਤਾਂ 2015-16 ਚ ਕਰ ਦਿੰਦੇ ਜਿਹੜਾ ਕੁਝ ਕਰਨਾ ਸੀ। ਦੋਸਤੋ, ਕੋਈ ਉਮੀਦ ਨਹੀਂ, ਕਿਉਂਕਿ ਹੁਣ ਇਦੋਂ ਅੱਗੇ ਐਸਜੀਪੀਸੀ ਦੀਆਂ ਚੋਣਾਂ, ਗਾਂਹ 27 ਦੀਆਂ ਵਿਧਾਨ ਸਭਾ ਚੋਣਾਂ, ਇਹਨਾਂ ਨੂੰ ਉਹ ਚੀਜ਼ ਦਿਸ ਰਹੀ ਹੈ ਵੀ ਕੋਈ ਗੱਲ ਨਹੀਂ, ਜੇ ਇੱਕ ਬੰਦਾ ਨਕਾਰ ਦਿੱਤਾ ਗਿਆ ਤੇ ਦੂਜਾ ਧੜਾ ਕਿਸੇ ਨਾ ਕਿਸੇ ਤਰੀਕੇ ਲੋਕ ਪ੍ਰਵਾਨ ਕਰ ਲੈਣ, ਪਰ ਇਹ ਨਹੀਂ ਹੋਣਾ। ਪਾਤਰ ਕਿਹੜੇ ਨੇ? ਵਿਰਸਾ ਵਲਟੋਹਾ ਤੇ ਉਹੀ ਰਟਿਆ ਰਟਾਇਆ ਜਿਹੜਾ ਬੀਬੀ ਜਗੀਰ ਕੌਰ, ਚੰਦੂ ਮਾਜਰਾ ਸਾਹਿਬ, ਭੂੰਦੜ ਐਂਡ ਕੰਪਨੀ, ਲੋਕ ਇਹੀ ਨੇ ਸਾਰੇ। ਚਰਨਜੀਤ ਬਰਾੜ, ਇਹ ਐਡੇ ਵੀ ਅਣਜਾਣ ਨਹੀਂ ਸੀਗੇ ਵੀ ਜੇ ਇੰਨਾ ਕੁਝ ਹੋ ਗਿਆ ਤੇ ਇਹਨਾਂ ਨੂੰ ਪਤਾ ਹੀ ਨਾ ਹੋਵੇ। ਸੋ ਦੋਸਤੋ, ਇੱਕ ਸਿਰਫ ਤੁਹਾਡਾ ਧਿਆਨ ਭਟਕਾਉਣ ਦੀ ਖਾਤਰ ਤੇ ਤੁਹਾਨੂੰ ਇਸ ਰਾਮ ਰੌਲੇ ਦੇ ਵਿੱਚ ਫਸਾਈ ਰੱਖਣ ਦੀ ਖਾਤਰ ਇਹ ਕੁਝ ਕਰ ਰਹੇ। ਤੇ ਉਹਦੇ ਵਿੱਚ ਖੱਟੜਾ ਸਾਹਿਬ ਦਾ ਵਿੱਚ ਇਹਨਾਂ ਚੀਜ਼ਾਂ ਤੇ ਬੋਲਣਾ, ਕਿਉਂਕਿ ਉਹ ਵੱਡੇ ਅਫਸਰ ਰਹੇ ਆ, ਮੈਂ ਤਾਂ ਇੱਕ ਥਾਣੇਦਾਰ ਪੱਧਰ ਦਾ ਮੁਲਾਜ਼ਮ ਹੈ, ਪਰ ਮੈਂ ਵੀ ਤਫਤੀਸ਼ੀ ਰਿਹਾ, ਮੈਂ ਬਹੁਤ ਤਫਤੀਸ਼ਾਂ ਕੀਤੀਆਂ। ਕੁਝ ਗੱਲਾਂ ਹੁੰਦੀਆਂ ਜਿਹੜੀਆਂ ਅਸੀਂ ਜਦੋਂ ਇਹ ਬਾਹਰ ਕਰਦੇ ਹਾਂ ਤੇ ਉਹਦਾ ਲਾਸ ਹੁੰਦਾ ਮੁਕੱਦਮੇ ਨੂੰ ਵੀ, ਜਿਹੜੀ ਤਫਤੀਸ਼ ਤੁਸੀਂ ਕੀਤੀ ਆ ਉਹਨੂੰ ਵੀ। ਜਿਹੜੀਆਂ ਗੱਲਾਂ ਤੁਸੀਂ ਹੁਣ ਪਬਲਿਕ ਡੋਮੇਨ ਦੇ ਵਿੱਚ ਲਿਆ ਰਹੇ ਹੋ ਤੇ ਜੋ ਤੁਸੀਂ ਸਿੱਟ ਦੇ ਇੰਚਾਰਜ ਰਹਿੰਦੇ ਹੋਇਆਂ ਕੀਤਾ, ਫਿਰ ਕਿਹੜੀ ਠੀਕ ਸੀ ਤੇ ਕਿਹੜੀ ਗਲਤ ਸੀ, ਕੱਲ੍ਹ ਨੂੰ ਅਦਾਲਤਾਂ ਦੇ ਵਿੱਚ ਤੁਹਾਡੀਆਂ ਗਵਾਹੀਆਂ ਹੋਣੀਆਂ, ਤੁਹਾਡੇ ਤੇ ਕ੍ਰਾਸ ਕੁਐਸਚਨ ਹੋਣੇ ਆ, ਤੇ ਇਹ ਵੀਡੀਓ ਅਗਲਿਆਂ ਨੇ ਉੱਥੇ ਲਾਉਣੀ ਆ ਲਿਜਾ ਕੇ ਵੀ ਖੱਟੜਾ ਸਾਹਿਬ ਤੁਸੀਂ ਹੁਣ ਸੱਚ ਬੋਲ ਰਹੇ ਹੋ ਕਿ ਜਾਂ ਤੁਸੀਂ ਜਦੋਂ ਸਿੱਟ ਦੇ ਮੈਂਬਰ ਸੀ ਉਹ ਜੋ ਲਿਖਿਆ ਤੁਸੀਂ ਕਿ ਉਹ ਸੱਚ ਲਿਖਿਆ। ਮੱਲਕਿਆਂ ਵਾਲੀ ਬੇਅਦਬੀ ਦੇ ਵਿੱਚ ਵਧੀਆ ਕੰਮ ਕੀਤਾ ਉਹਨਾਂ ਨੇ, ਮੈਨੂੰ ਨਹੀਂ ਇਹ ਨਹੀਂ ਪਤਾ ਉਹਨਾਂ ਤੇ ਕਿਹਦਾ ਦਬਾਅ ਸੀ, ਪਰ ਜਿਹੜੀਆਂ ਚੀਜ਼ਾਂ ਕੁਝ ਗੱਲਾਂ ਉਹ ਕਹਿੰਦੇ ਆ ਉਹ ਸਾਡੇ ਗਲੇ ਨਹੀਂ ਉਤਰਦੀਆਂ, ਕਿਉਂਕਿ ਮੈਂ ਵੀ ਉਸੇ ਸਾਰੀ ਘਟਨਾਕ੍ਰਮ ਦਾ ਇੱਕ ਚਸ਼ਮਦੀਦ ਗਵਾਹ, ਮੇਰੇ ਇਹਨਾਂ ਕੇਸਾਂ ਦੇ ਵਿੱਚ ਮੇਰੀਆਂ ਗਵਾਹੀਆਂ ਵੀ ਆ। ਮੈਂ ਕਦੇ ਵੀ ਅੰਦਰਲੀ ਤਫਤੀਸ਼ ਦੀ ਗੱਲ ਕਦੇ ਬਾਹਰ ਨਹੀਂ ਕੱਢੀ, ਜੋ ਔਨ ਮੈਰਿਟ ਤੇ ਤੁਹਾਨੂੰ ਦੱਸੀਆਂ ਗੱਲਾਂ ਉਹੀ ਮੈਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਦਾ।
ਕਿਉਂਕਿ ਜਦੋਂ ਪੋਸਟਰ ਲੱਗਦੇ ਆ, ਗੁਰੂ ਗ੍ਰੰਥ ਸਾਹਿਬ ਦੀ ਜਦੋਂ ਬੀੜ ਚੋਰੀ ਹੁੰਦੀ ਆ, ਕਿਹਨੂੰ ਨਹੀਂ ਸੀ ਪਤਾ ਵੀ ਦੋਸ਼ੀ ਕੌਣ ਹੈ? ਖਾਸ ਕਰਕੇ ਪੁਲਿਸ ਦੇ ਸਿਪਾਹੀ ਤੱਕ ਨੂੰ ਪਤਾ ਸੀ ਵੀ ਕੌਣ ਨੇ ਦੋਸ਼ੀ। ਫਿਰ ਤੁਸੀਂ ਐਡੇ ਐਡੇ ਗੱਲਾਂ ਕਿਉਂ ਛੁਪਾ ਕੇ ਰੱਖੀਆਂ? ਉਸ ਵੇਲੇ ਵੀ ਤਫਤੀਸ਼ ਦੇ ਵਿੱਚ ਜਿਹੜੀਆਂ ਗੱਲਾਂ ਸਾਹਮਣੇ ਆ ਗਈਆਂ ਸੀ, ਜਦੋਂ ਸਿੱਟ ਤਾਂ ਬਾਅਦ ਚ ਬਣਦੀ ਆ, ਉਦੋਂ ਪਹਿਲਾਂ ਤਾਂ ਡਿਸਟ੍ਰਿਕਟ ਪੁਲਿਸ ਤੇ ਜਿਹੜੀਆਂ ਨਾਲ ਦੀਆਂ ਬਾਉਂਡਰੀ ਡਿਸਟ੍ਰਿਕਟ ਪੁਲਿਸ ਜਿਹੜੀ ਜੁਆਇੰਟ ਕੰਮ ਕਰਦੀ ਸੀ, ਬਹੁਤ ਚੀਜ਼ਾਂ ਸਾਹਮਣੇ ਆ ਗਈਆਂ ਸੀ। ਕੁਛ ਕੇਸ ਅਟੈਚਮੈਂਟ ਸੀਗੇ ਦੋਨਾਂ ਜ਼ਿਲ੍ਹਿਆਂ ਦੇ, ਫਰੀਦਕੋਟ ਦੇ ਤੇ ਮੋਗੇ ਦੇ ਤੇ ਬਠਿੰਡੇ ਦੇ, ਡੇਰਾ ਪ੍ਰੇਮੀ ਵਰਸਸ ਸਿੱਖ। ਕਿਉਂਕਿ ਇੱਕ ਜੇ ਕਿ ਵਾਰਦਾਤ ਮੋਗੇ ਘਟਨਾ ਹੋਊਗੀ ਜਾਂ ਦੂਜੀ ਘਟਨਾ ਜਾਂ ਫਰੀਦਕੋਟ ਹੋਊਗੀ ਜਾਂ ਬਠਿੰਡੇ ਹੋਊਗੀ, ਉਹ ਜੁਆਇੰਟ ਕੰਮ ਕਰਦੀਆਂ ਸੀ ਟੀਮਾਂ। ਉਹਨਾਂ 'ਚ ਮੈਂ ਵੀ ਦੋ ਤਿੰਨ ਕੇਸਾਂ ਦੇ ਵਿੱਚ ਨਾਲ ਰਿਹਾ। ਹੁਣ ਇਹਨਾਂ ਦੀਆਂ ਜਿਹੜੀਆਂ ਸਰਕਾਰ ਦੀਆਂ ਨਾਕਾਮੀਆਂ ਤਾਂ ਸਾਹਮਣੇ ਸਭ ਦੇ ਆ ਹੀ ਚੁੱਕੀਆਂ ਵਾਰ-ਵਾਰ, ਉਹਨਾਂ ਦੇ ਉੱਤੇ ਕੀ ਗੱਲਾਂ ਕਰਨੀਆਂ, ਉਹ ਤਾਂ ਵਾਰ-ਵਾਰ ਦੁਹਰਾਉਣ ਦਾ ਕੋਈ ਫਾਇਦਾ ਨਹੀਂ। ਉਹਨਾਂ ਨੇ ਜੋ ਕੀਤਾ ਇੱਕ ਧਿਰ ਬਣ ਕੇ ਡੇਰੇ ਦੀ ਕੀਤਾ। ਉਸ ਵੇਲੇ ਉਹ ਸਿੱਖਾਂ ਦੀ ਧਿਰ ਨਹੀਂ ਸੀ, ਨਾ ਉਹ ਪੰਜਾਬ ਦੀ ਧਿਰ ਸੀ, ਨਾ ਉਹ ਕੌਮ ਦੀ ਧਿਰ ਸੀ। ਉਸ ਵੇਲੇ ਹਰ ਇੱਕ ਅਕਾਲੀ ਲੀਡਰ ਡੇਰੇ ਦੀ ਧਿਰ ਵਜੋਂ ਕੰਮ ਕਰ ਰਿਹਾ ਸੀ, ਕੁਝ ਕੁ ਨੂੰ ਛੱਡ ਕੇ। ਹਾਂ, ਜਿਹੜੀਆਂ ਗੱਲਾਂ ਲੁਕੋਈਆਂ ਗਈਆਂ ਉਹ ਤੁਹਾਡੇ ਸਾਹਮਣੇ ਆਪਾਂ ਜ਼ਰੂਰ ਰੱਖੀਆਂ ਵੀ ਜਿਵੇਂ ਜਿਹੜੀ ਸੱਚਾ ਸੌਦਾ ਡੇਰੇ ਦਾ ਜਿਹੜਾ ਪੋਸ਼ਾਕ ਵਾਲਾ ਮਾਮਲਾ ਸੀ, ਜਿੱਥੋਂ ਇਹ ਸਾਰਾ ਕੰਮ ਸ਼ੁਰੂ ਹੁੰਦਾ, ਉਹ ਜਦੋਂ ਉਹਦੀ ਕੈਂਸਲੇਸ਼ਨ ਰਿਪੋਰਟ ਜਦੋਂ ਭੇਜੀ ਗਈ ਅਦਾਲਤ ਵਿੱਚ, ਤੇ ਜੱਜ ਸਾਹਿਬ ਉਦੋਂ ਸਰਦਾਰ ਹਰਜੀਤ ਸਿੰਘ ਗੁਰਸਿੱਖ ਜੱਜ ਸਨ, ਅੰਮ੍ਰਿਤਧਾਰੀ ਜੱਜ ਸਨ। ਉਹਨਾਂ ਨੇ ਕਿਸੇ ਟੈਕਨੀਕਲ ਪੁਆਇੰਟ ਕਰਕੇ, ਕਿਉਂਕਿ ਕੈਂਸਲੇਸ਼ਨ ਪਹਿਲੀ ਦਫਾ ਮਨਜ਼ੂਰ ਵੀ ਨਹੀਂ ਹੁੰਦੀ ਹੁੰਦੀ, ਦੋ ਜਾਂ ਤਿੰਨ ਵਾਰੀ ਮਾਨਯੋਗ ਅਦਾਲਤ ਰੀ ਇਨਵੈਸਟੀਗੇਸ਼ਨ ਕਰਾਉਂਦੀ ਆ, ਤੇ ਜਦੋਂ ਪਹਿਲੀ ਵਾਰੀ ਅਦਾਲਤ ਵੱਲੋਂ ਕੁਝ ਟਿੱਪਣੀਆਂ ਦੇ ਕੇ ਵਾਪਸ ਕੀਤੀ ਗਈ ਤੇ ਜੱਜ ਸਾਹਿਬ ਦੀ ਬਦਲੀ ਕਰਵਾ ਦਿੱਤੀ ਗਈ ਰਾਤੋਂ ਰਾਤ। ਫਿਰ ਜਿਹੜਾ ਪੋਸ਼ਾਕ ਦੇ ਪੁਖਤਾ ਸਬੂਤ, ਜਿਹੜਾ ਦਰਜੀ ਦੇ ਬਿਆਨ ਵੀ ਕਿਹਨੇ ਸਵਾਈ ਸੀ, ਕਿਹਨੇ ਭੇਟ ਕੀਤੀ, ਉਹ ਸਾਰਾ ਜਿਹੜੀ ਐਵੀਡੈਂਸ ਸੀ ਉਹ ਅਧੂਰੀ ਜਿਹੜੀ ਅਦਾਲਤ ਨੂੰ ਦਿੱਤੀ ਗਈ। ਉਸ ਵੇਲੇ ਜੋ ਕੁਝ ਕੀਤਾ ਉਹ ਸਾਰੇ ਲੋਕ ਭਲੀ ਭਾਂਤ ਜਾਣੂ, ਆਪਾਂ ਉਹ ਤੇ ਨਾ ਜਾਈਏ। ਹੁਣ ਮੇਰੇ ਖੱਟੜਾ ਸਾਹਿਬ ਨੂੰ ਕੋਈ ਸਵਾਲ ਨਹੀਂ। ਜਦੋਂ ਡੇਰਾ ਪ੍ਰੇਮੀ ਗੁਰਦੇਵ ਸਿੰਘ ਦਾ ਕਤਲ ਹੁੰਦਾ, ਉਹ ਧਰਨਾ ਲਾਉਂਦੇ ਆ, ਤੁਹਾਡੀ ਉਹਨਾਂ ਨਾਲ ਬਹਿਸ ਬਸਾਈ ਹੁੰਦੀ ਆ, ਇਹ ਔਨ ਰਿਕਾਰਡ ਚੀਜ਼ਾਂ ਪਈਆਂ, ਮੈਂ ਆਪਣੇ ਕੋਲੋਂ ਨਹੀਂ ਗੱਲ ਕਰ ਰਿਹਾ, ਜਿਹੜੀ ਤੁਹਾਡੀ ਰਿਪੋਰਟ ਦੇ ਵਿੱਚ ਹੀ ਇਹ ਚੀਜ਼ਾਂ ਦਰਜ ਨੇ। ਤੁਸੀਂ ਮੁਆਫੀ ਮੰਗੀ ਉਹਨਾਂ ਤੋਂ, ਬਿੱਟੂ ਤੋਂ। ਮੈਂ ਤੁਹਾਨੂੰ ਉਹਦੀ ਇੱਕ ਇੰਗਲਿਸ਼ ਦੀ ਮੈਂ ਟਰਾਂਸਲੇਟ ਕੀਤੀ ਹੋਈ ਹੈ, ਤੁਹਾਨੂੰ ਦਿਖਾ ਦਿੰਦਾ। ਇਹ ਰਿਪੋਰਟ ਦਾ 17 ਨੰਬਰ ਪੇਜ ਹੈ ਤੇ ਥੱਲੇ ਵਾਲੇ ਦੋ ਪੈਰੇ ਤੁਸੀਂ ਆ ਪੜ੍ਹ ਲਿਓ, ਮੈਂ ਤੁਹਾਡੇ ਨੇੜੇ ਕਰਕੇ ਦਿਖਾ ਦਿੰਦਾ।
ਤੇ ਹੁਣ ਇਹਦੀ ਮੈਂ ਤੁਹਾਨੂੰ ਪੰਜਾਬੀ ਦੀ ਟਰਾਂਸਲੇਟ ਵੀ ਦਿਖਾ ਦਿੰਦਾ, ਕਿਉਂਕਿ ਇਹ ਬੇਲੋੜੀਆਂ ਚੀਜ਼ਾਂ ਸੀ ਜੋ ਐਡੇ ਵੱਡੇ ਅਫਸਰ ਨੂੰ ਨਹੀਂ ਸੀ ਕਰਨੀਆਂ ਚਾਹੀਦੀਆਂ। ਆ ਉਹਦੀ ਟਰਾਂਸਲੇਟ ਦੇ ਦੋਨੇ ਪੈਰੇ ਆ, ਤਾਂ ਤੁਸੀਂ ਪੜ੍ਹ ਸਕਦੇ ਹੋ। ਆਪਾਂ ਡਿਟੇਲ ਦੇ ਵਿੱਚ ਨਹੀਂ ਜਾਣਾ। ਇਹੀ ਕਾਰਨ ਜਿਹੜਾ ਸੀ, ਇਹੀ ਤੁਹਾਡੀ ਗੱਲ ਜਿਹੜੀ ਸੀ ਉਹਨੂੰ ਪੁਲਿਸ ਦੀ ਨੌਕਰੀ ਦਿਵਾਉਣ ਦੇ ਵਿੱਚ ਤੇ ਜਿਹੜਾ ਮੁਆਵਜ਼ਾ 20 ਲੱਖ ਰੁਪਈਆ ਉਸ ਵੇਲੇ ਉਹਨਾਂ ਦੀ ਡਿਮਾਂਡ ਸੀ, ਉਹ ਪਤਾ ਨਹੀਂ ਮਿਲਿਆ ਜਾਂ ਨਹੀਂ ਮਿਲਿਆ, ਤੇ ਪਰ ਜਦੋਂ ਉਹਨੂੰ ਨੌਕਰੀ ਦਿੱਤੀ ਗਈ, ਹੁਣ ਡੇਰਾ ਪ੍ਰੇਮੀ ਗੁਰਦੇਵ ਸਿੰਘ ਮੁੱਖ ਮੁਲਜ਼ਮ ਸੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਚੋਰੀ ਕਰਵਾਉਣ ਦੇ ਵਿੱਚ, ਤੇ ਤੁਹਾਡੇ ਇਸ ਵਿਵਾਦ ਦੇ ਕਾਰਨ ਉਹਨੂੰ ਪੁਲਿਸ ਦੀ ਨੌਕਰੀ ਉਹਦੀ ਘਰਵਾਲੀ ਨੂੰ ਦੇਣੀ ਪਈ, ਜਦੋਂ ਕਿ ਉਹ ਮੁਲਜ਼ਮ ਬਣਨੀ ਸੀ ਇਸ ਕੇਸ 'ਚ, ਕਿਉਂਕਿ ਉਹਦੇ ਖਾਤੇ ਵਿੱਚ ਪੈਸੇ ਆਏ ਸੀ। ਤੁਹਾਨੂੰ ਇਸ ਗੱਲ ਦਾ, ਸਾਰੀ ਗੱਲ ਦਾ ਪਤਾ ਸੀਗਾ, ਪਰ ਤੁਸੀਂ ਇਹ ਗੱਲ ਕਹਿ ਰਹੇ ਵੀ ਮੌੜ ਬੰਬ ਬਲਾਸਟ ਤੋਂ ਬਾਅਦ ਕਲੂ ਮਿਲੇ। ਇਹ ਤਾਂ ਜਦੋਂ ਆਮ ਜ਼ਿਲ੍ਹਾ ਪੁਲਿਸ ਨੇ ਤਫਤੀਸ਼ ਕੀਤੀ ਆ, ਜਦੋਂ ਐਸਐਸਪੀ ਸਾਹਿਬ ਫਰੀਦਕੋਟ ਤੋਂ ਚਰਨਜੀਤ ਸ਼ਰਮਾ ਮੋਗੇ ਲੱਗ ਜਾਂਦੇ ਆ ਕੇ, ਤੇ ਮੈਂ ਉਹਨਾਂ ਦੇ ਨਾਲ ਪੱਕੇ ਤੌਰ ਤੇ ਉੱਥੋਂ ਸੀਆਈਏ ਤੋਂ ਅਟੈਚਮੈਂਟ ਰਿਹਾ, ਕੁਛ ਰੇਡ ਸਾਥੋਂ ਕਰਵਾਉਂਦੇ ਰਹੇ ਉਹ, ਪਰ ਬੇਬਸੀ ਹੋ ਗਈ। ਉਹ ਤੁਸੀਂ ਵੀ ਕਹਿ ਰਹੇ ਹੋ, ਸਾਰੇ ਕਹਿ ਰਹੇ ਆ। ਸੋ ਦੋਸਤੋ, ਉਸ ਵੇਲੇ ਸਾਰਿਆਂ ਬੰਦਿਆਂ ਨੂੰ ਪਤਾ ਸੀ ਵੀ ਬੇਅਦਬੀ ਦਾ 6 ਕਰੋੜ ਰੁਪਈਆ ਹਨੀਪ੍ਰੀਤ ਦੇ ਥਰੂ ਇਹੀ ਜਿਹੜਾ ਹਰਸ਼ ਧੂਰੀ, ਸੰਦੀਪ ਬਰੇਟਾ ਤੇ ਜਿਹੜਾ ਪ੍ਰਦੀਪ ਕਲੇਰ ਆ, ਇਹ ਤਿੰਨੇ ਮੁੱਖ ਪਾਤਰ ਸੀ ਡੇਰੇ ਦੇ ਵਿੱਚ, ਤੇ ਇਹ ਮਹਿੰਦਰਪਾਲ ਬਿੱਟੂ ਹੋਣਾਂ ਵਾਲੀ ਸਾਰੀ ਟੀਮ ਦੇ। ਉਸ ਵੇਲੇ ਇਕੱਲੇ ਇਕੱਲੇ ਪੁਲਿਸ ਮੁਲਾਜ਼ਮ ਨੂੰ ਪਤਾ ਸੀ ਵੀ ਕੌਣ ਦੋਸ਼ੀ ਆ। ਚਲੋ ਉਹ ਗ੍ਰੰਥੀ ਗੋਰੇ ਨਾਲ, ਉਹਦੀ ਵਾਈਫ ਨਾਲ ਕੀ ਹੋਇਆ, ਦੂਜਿਆਂ ਨਾਲ, ਉਹਦੇ 'ਚ ਮੈਂ ਨਹੀਂ ਵਿਵਾਦ 'ਚ, ਪਰ ਮੈਂ ਤਾਂ ਅੱਜ ਇਸੇ ਗੱਲ ਤੇ ਹੀ ਰਹੂੰਗਾ। ਇਹ ਗੱਲਾਂ ਜਿਹੜੇ ਪੱਤਰਕਾਰ ਵੀਰ ਇੰਟਰਵਿਊ ਕਰਨ ਜਾਂਦੇ ਆ, ਜਾਂ ਤਾਂ ਉਹ ਪਹਿਲਾਂ ਇਸ ਕੇਸ ਦੇ ਬਾਰੇ ਸਾਰੀ ਜਾਣਕਾਰੀ ਹੋਣੀ ਚਾਹੀਦੀ ਉਹਨਾਂ ਨੂੰ। ਉਹ ਐਵੇਂ ਇੱਧਰਲੀਆਂ ਉੱਧਰਲੀਆਂ ਗੱਲਾਂ ਮਾਰ ਕੇ, ਪਰ ਐਡੇ ਵੱਡੇ ਅਫਸਰ ਨੂੰ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਫਿਰ ਤੁਸੀਂ ਵਾਰ-ਵਾਰ ਖਰੜਾ ਸਾਹਿਬ ਦੋ ਗੱਲਾਂ ਕਹਿੰਦੇ ਹੋ ਵੀ ਆਪਣਾ ਝੱਗਾ ਚੱਕੀਏ ਤੇ ਢਿੱਡ ਨੰਗਾ ਹੁੰਦਾ, ਆਪਦਾ ਢਿੱਡ ਨੰਗਾ ਹੁੰਦਾ। ਤੁਹਾਡੀ ਕਿਹੜੀ ਫਿਰ ਹੁਣ ਮਜਬੂਰੀ ਆ? ਕਿਹਦਾ ਢਿੱਡ ਆ ਜਿਹੜਾ ਤੁਸੀਂ ਨੰਗਾ ਹੋਣ ਤੋਂ ਬਚਾ ਰਹੇ ਹੋ? ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਤਾਂ ਫਿਰ ਕੋਈ ਵੱਡਾ ਨਹੀਂ। ਤੁਹਾਨੂੰ ਦੱਸ ਦੇਣਾ ਚਾਹੀਦਾ ਵੀ ਜਿਹੜੇ ਇਹ ਪ੍ਰਚਾਰਕ ਸੀਗੇ, ਇਹਨਾਂ ਦਾ ਕੀ ਕੀ ਰੋਲ ਵਿੱਚ ਰਿਹਾ। ਝੱਗਾ ਚੱਕਿਆ, ਢਿੱਡ ਹੀ ਨੰਗਾ ਹੁੰਦਾ ਨਾ ਵਿੱਚ ਇਹਨਾਂ ਦੇ ਵੀ ਜਿਹੜੀਆਂ ਗੱਲਾਂ ਬਾਤਾਂ ਵਿੱਚ ਆਈਆਂ। ਤੁਸੀਂ ਕਿਹਾ ਵੀ ਹੁਣ ਟਰੈਕ ਇੱਕ ਤੇ ਹੀ ਰਹਿਣ ਦਿਓ, ਵੀ ਇੱਕ ਪਾਸੇ ਪ੍ਰੇਮੀਆਂ ਵਾਲੇ ਪਾਸੇ ਨੂੰ ਹੀ ਟਰੈਕ ਤੇ ਚਾੜ੍ਹੀ ਰੱਖੋ, ਦੂਜੇ ਪਾਸੇ ਨੂੰ ਨਾ ਜਾਓ। ਉਹ ਝੱਗਾ ਦੱਸੋ ਖਾਂ ਢਿੱਡ ਕਿਹਦਾ ਨੰਗਾ ਹੁੰਦਾ ਫਿਰ? ਸੰਗਤ ਫਿਰ ਤੁਹਾਥੋਂ ਪੁੱਛਣਾ ਚਾਹੁੰਦੀ ਹੈ।
ਤੇ ਸਰਕਾਰ ਵੀ ਇਸ ਚੀਜ਼ ਦਾ ਜਵਾਬ ਦੇਵੇ ਤੇ ਤੁਸੀਂ ਵੀ ਜਵਾਬਦੇਹ ਹੋ ਵੀ ਗੁਰਦੇਵ ਸਿੰਘ ਪ੍ਰੇਮੀ ਦੀ ਧਰਮ ਪਤਨੀ ਨੂੰ ਜਿਹੜੀ ਉਹ ਸਰਬਜੀਤ ਕੌਰ, ਜਿਹੜੀ ਇਸ ਵੇਲੇ ਫਰੀਦਕੋਟ ਜ਼ਿਲ੍ਹੇ 'ਚ ਪੋਸਟਿੰਗ ਹੈ, ਕਿਹਦੀ ਰਿਕਮੈਂਡੇਸ਼ਨ ਦੇ ਉੱਤੇ ਉਹਨੂੰ ਪੁਲਿਸ ਦੇ ਵਿੱਚ ਭਰਤੀ ਕੀਤਾ ਗਿਆ ਤੇ ਹੌਲਦਾਰ ਤੱਕ ਬਣਾ ਦਿੱਤਾ ਗਿਆ? ਕੀ ਇਨਾਮ ਦਿੱਤਾ ਗਿਆ? ਨਹੀਂ, ਤੁਹਾਡੀ ਆਹ ਗੱਲ ਕਰਕੇ ਵਾਦ ਵਿਵਾਦ ਖੜ੍ਹਾ ਹੋਇਆ ਸੀ। ਦੂਸਰਾ ਦੋਸਤੋ, ਜਦੋਂ ਇਹ ਪੈਸੇ ਆਉਂਦੇ ਆ, ਉਹ ਮੈਂ ਤੁਹਾਨੂੰ ਦੱਸਦਾ ਕਿਹਦੇ ਕਿਹਦੇ ਖਾਤਿਆਂ 'ਚ ਕਿੰਨੇ ਕਿੰਨੇ ਪੈਸੇ ਆਏ। ਡੇਰਾ ਪ੍ਰੇਮੀ ਗੁਰਦੇਵ ਸਿੰਘ ਦੇ ਖਾਤੇ 'ਚ 2 ਲੱਖ ਤੇ 2 ਲੱਖ ਹੀ ਉਹਦੀ ਪਤਨੀ ਦਾ ਸੀ ਉਦੋਂ, ਪਰ ਉਹ ਗੱਲ ਜਿਹੜੀ ਸੀ ਉਹ ਮੁੜ ਕੇ ਉੱਥੇ ਦਬਾ ਦਿੱਤੀ ਗਈ। ਸੁਮਨ ਰਾਣੀ ਵਾਈਫ ਆਫ ਸਨੀ ਕਾਂਡਾ, ਜਿਹੜਾ ਇਹ 'ਚ ਦੋਸ਼ੀ ਆ, ਉਹਦੇ ਘਰ ਵਾਲੀ ਦੇ, ਉਹ ਪੁਲਿਸ ਮੁਲਾਜ਼ਮ ਵੀ ਸੀ, ਉਹ ਪੁਲਿਸ ਦੀ ਮੁਲਾਜ਼ਮ ਸੀ, ਉਹ ਕਿਉਂ ਛੱਡੀ ਗਈ? ਕਿਉਂ ਨਹੀਂ ਉਹਦਾ ਰੋਲ ਸਾਹਮਣੇ ਲਿਆਂਦਾ ਗਿਆ? ਦਿਓ ਸੰਗਤ ਨੂੰ ਜਵਾਬ। ਤੀਸਰਾ, 4 ਲੱਖ ਰੁਪਈਆ ਜਗਸੀਰ ਸਿੰਘ, ਜਿਹੜਾ ਬੂਟਾ ਸਿੰਘ ਸਰਾਵਾਂ 5 ਲੱਖ, ਉਹਦੇ ਹਥਿਆਰ ਖਰੀਦੇ, ਜਿੱਥੇ ਉਹਨਾਂ ਨੇ ਟ੍ਰੇਨਿੰਗ ਕਰਦੇ ਰਹੇ ਬੀੜ ਸਿੱਖਾਂ, ਸਾਰੀਆਂ ਔਨ ਰਿਕਾਰਡ ਪਈਆਂ ਸੀ। ਇਹ ਤਫਤੀਸ਼ ਕਿਉਂ ਦਬਾਇਆ ਗਿਆ ਪਾਰਟ ਇਹ? ਤੁਸੀਂ ਸੈੱਟ ਦੇ ਇੰਚਾਰਜ ਹੋ, ਫਿਰ ਦਿਓ ਜਵਾਬ ਲੋਕਾਂ ਨੂੰ।